ਮੋਹਾਲੀ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ। ਲਾਹਨ ਦੇ ਨਾਲ ਉਨਤਾਲੀ ਦੇ ਕਰੀਬ ਪਿਸਤੌਲਾਂ, ਦੋ ਰਾਈਫਲਾਂ, ਦੋ ਦੇਸੀ ਕੱਟੇ ਅਤੇ ਇੱਕ ਸੌ ਇਕਹੱਤਰ ਕਾਰਤੂਸ ਹੋਏ ਬਰਾਮਦ। ਮੋਹਾਲੀ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਜਦੋਂ ਪੁਲਿਸ ਨੇ ਲਾਹਨ ਦੇ ਨਾਲ ਉਨਤਾਲੀ ਦੇ ਕਰੀਬ ਪਿਸਤੌਲਾਂ, ਦੋ ਰਾਈਫਲਾਂ, ਦੋ ਦੇਸੀ ਕੱਟੇ ਅਤੇ ਇੱਕ ਸੌ ਇਕਹੱਤਰ ਕਾਰਤੂਸ ਬਰਾਮਦ ਕੀਤੇ ਹਨ। ਇਸ ਤੋਂ ਇਲਾਵਾ ਚੋਣ ਜਾਬਤੇ ਦੇ ਦੌਰਾਨ ਪੁਲਿਸ ਨੇ ਹਜ਼ਾਰ ਲੀਟਰ ਨਜਾਇਜ਼ ਲਾਹਨ ਵੀ ਬਰਾਮਦ ਕੀਤੀ ਹੈ। ਤੁਹਾਨੂੰ ਦੱਸ ਦਈਏ ਕਿ ਮੋਹਾਲੀ ਪੁਲਿਸ ਨੇ ਵੱਖ-ਵੱਖ ਨਾਕਿਆਂ ਦੌਰਾਨ ਇਹ ਜੋ ਸਾਰੀਆਂ ਬਰਾਮਦਗੀਆਂ ਨੇ, ਇਹ ਉਹਨਾਂ ਵੱਲੋਂ ਕੀਤੀਆਂ ਗਈਆਂ ਹਨ। ਦਿਖਾਉਂਦੇ ਹਾਂ ਤੁਹਾਨੂੰ ਵਿਸ਼ੇਸ਼ ਰਿਪੋਰਟ।
ਵੈਪਨ ਦੀ ਹੀ ਇਕੱਲੀ ਰਿਕਵਰੀ ਜਿਹੜੀ ਹੈ, ਉਨਤਾਲੀ ਪਿਸਟਲਸ ਜਿਹੜੇ ਹੈਗੇ ਹੈ ਪਲੱਸ ਇੱਕ ਸੌ ਸਤੱਤਰ ਕਾਰਟ੍ਰਿਜਸ, ਉਨਤਾਲੀ ਪਿਸਟਲਸ, ਦੋ ਰਾਈਫਲਾਂ, ਦੋ ਦੇਸੀ ਕੱਟੇ, ਯਾਨੀ ਕਿ ਟੋਟਲ ਤਰਤਾਲੀ ਵੈਪਨਸ ਪਲੱਸ ਇੱਕ ਸੌ ਸਤੱਤਰ ਕਾਰਟ੍ਰਿਜਸ ਅਸੀਂ ਆਲਰੇਡੀ ਜਿਹੜੇ ਰਿਕਵਰ ਕਰ ਚੁੱਕੇ ਹਾਂ। ਤੇ ਇਹਦੇ ਵਿੱਚ ਸਾਨੂੰ ਸਾਰੀ ਜਿਹੜੀ ਸਟੇਟ ਪੁਲਿਸ ਫੋਰਸਸ ਹੈਗੀ ਹੈ, ਉਸ ਤੋਂ ਇਲਾਵਾ ਜਿਹੜੀ ਸਾਡੀ ਟਰਾਈ ਸਿਟੀ ਦੀ ਸਾਡੀ ਕੋਆਰਡੀਨੇਸ਼ਨ, ਉਹ ਸਾਰੇ ਸਾਡੀ ਹੈਲਪ ਕਰਦੇ ਆ। ਇਸ ਤੋਂ ਇਲਾਵਾ ਜਿਵੇਂ ਅਸੀਂ ਲਿਕਰ ਦੀ ਜੇ ਗੱਲ ਕਰੀਏ ਤਾਂ ਅ, ਜਿਵੇਂ ਚੰਡੀਗੜ੍ਹ ਬੇਸਡ ਲਿਕਰ ਹੋ ਗਈ, ਤਾਂ ਕਰੀਬ ਦੋ ਸੌ ਸਤੱਤਰ ਲੀਟਰ ਸਾਨੂੰ ਚੰਡੀਗੜ੍ਹ ਬੇਸਡ ਲਿਕਰ, ਹਜ਼ਾਰ ਤੋਂ ਉੱਪਰ ਲੀਟਰ ਲਾਹਨ ਜਿਹੜੀ ਹੈਗੀ ਉਹ।